ਸਤਿ ਸ੍ਰੀ ਅਕਾਲ ਜੀ। ਚੱਲ ਰਹੀ ਤਿਆਰੀ ਜਾਣ ਦੀ, ਟਾਈਮ ਹੋ ਗਿਆ 5:30 ਹੋ ਗਏ ਆ। ਤੇ ਇਹਨੂੰ ਭਾ ਨੂੰ ਮਸਾਂ ਮਨਾਇਆ ਸਿਰ ਵਹਾਉਣ ਨੂੰ।
ਆਵਾਜ਼ ਘੱਟ ਕਰ ਲਿਓ ਸੋਨਾ ਥੋੜੀ ਜੀ।
ਹੈਂ, ਮੈਂ ਕਿਹਾ ਇਹਨੂੰ ਭਾ ਨੂੰ ਮਸਾਂ ਮਨਾਇਆ।
ਆ ਬਸ ਬਸ।
ਓਵੇ ਓਵੇ ਉਹ ਫਿਰ ਇੱਧਰ ਮੁੰਡਾ ਚੱਲਾ ਵਿਆਹ ਤੇ, ਨਾਈਟ ਵਿਆਹ।
ਆਹ ਲੰਮੀ ਆ ਗਈ ਨਾ ਥੋੜੀ ਜਿਹੀ, ਥੋੜੀ ਜਿਹੀ ਲੰਮੀ ਹੈ ਨਾ।
ਲੰਮੀ ਬਾਲ
ਕਿੱਥੇ ਵਿਆਹ ਅੱਜ?
ਅੰਮ੍ਰਿਤਸਰ।
ਇਹ ਮੁੰਡਾ ਅੰਮ੍ਰਿਤਸਰ ਵਿਆਹ ਚੱਲਾ, ਨਾਈਟ ਦੇ ਵਿਆਹ ਤੇ।
ਆਹ ਖੋਲੋ, ਆਹ ਖੋਲੋ, ਇਹ ਖੁੱਲਾ ਹੀ ਹੈ ਬਟਨ।
ਉੱਥੇ ਆਉਣਾ ਆ ਰਣਜੀਤ ਬਾਵਾ।
ਇਹ ਰਹਿਣ ਦਿੰਦੇ
ਉੱਥੇ ਆਉਣਾ ਰਣਜੀਤ ਬਾਵਾ ਤੇ ਚੱਲੂਗਾ ਮਾਵਾ।
ਰਣਜੀਤ ਬਾਵਾ, ਮਿੱਟੀ ਦਾ ਬਾਵਾ।
ਮਿੱਟੀ ਦਾ ਬਾਵਾ ਆਉਣਾ, ਮਿੱਟੀ ਦਾ। ਸੈਮੂ ਸਾਡੀ ਤਿਆਰ ਹੋ ਗਈ ਆ।
ਆਹ ਹੋਰ ਆਹ ਲੰਮੀ ਹੈ ਨਾ ਥੋੜੀ ਜਿਹੀ।
ਸੈਮੂ ਦੀ ਗੁੱਤ ਵੇਖੋ ਡਿਜ਼ਾਈਨਦਾਰ।
ਹੁਣ ਚੱਲਣ ਦਾ ਮਹਾ ਕਿਤੇ ਮਿਲੀ ਹੈ, ਲੱਭੇ ਨਹੀਂ ਡਈ ਇਹੋ ਜਿਹੀ ਪੱਗ ਦੇ ਰੰਗ ਦੀ।
ਕੀ
ਵੇਖੋ ਇਹਦੀਆਂ ਰਬਟਾਂ ਰੰਗ ਬਰੰਗੀਆਂ।
ਮੋਟਾ ਹੋ ਗਿਆ
ਹੋਏਗਾ।
ਕਿਆ ਬਾਤਾਂ, ਕਿਆ ਬਾਤਾਂ।
ਚਾਚੂ ਯਾਰ ਇੰਨਾ
ਸੈਮੂ ਨੂੰ ਖੁਸ਼ੀ ਬੜੀ ਆ। ਸੈਮੂ ਕਿੰਨੀ ਖੁਸ਼ੀ ਆ?
ਯਾਰ ਇੰਨਾ ਕੁ ਚਾਹੀਦਾ ਵੀ ਜ਼ਿਆਦਾ।
ਬਹੁਤ ਜ਼ਿਆਦਾ, ਜਿੰਨੀ ਜਿੰਨੀ ਗੁਰਵਰਦੀ ਸੀ ਨਾ ਉਦੋਂ।
ਇਹ ਸਵੇਰ ਦੀ ਭੱਜੀ ਫਿਰਦੀ ਜਦੋਂ ਦੀ ਸਕੂਲੇ ਆਈ।
ਉਦਾਂ ਭਾਵੇਂ ਢਿੱਡ
ਕਦੀ ਚਾਚੀ ਵੱਲ, ਕਦੀ ਕਿਤੇ, ਕਦੀ ਕਿਤੇ, ਕਦੀ।
ਇਹਨੂੰ ਕਾਕੇ ਨਵੇਂ ਦੀ ਖੁਸ਼ੀ ਬਹੁਤ ਜ਼ਿਆਦਾ। ਫੁੱਲੀ ਨਹੀਂ ਸਮਾਉਣ ਦੀ, ਫੁੱਲੀ ਨਹੀਂ ਸਮਾਉਣ ਦੀ ਹੈ ਹਨਾ ਸਾਮੂ?
ਗੁਰਵਰ ਤੋਂ ਹੀ ਵੱਧ ਗਿਆ।
ਖੁਸ਼ੀ ਤੇ ਹੈ ਹੀ ਆ ਸਾਨੂੰ ਹਨਾ।
ਵੇ ਤਿਆਰੀਆਂ,
ਔਰ ਕਿੰਨੇ ਚਿਰ ਬਾਅਦ ਆਉਣਾ ਕਾਕੇ ਨੂੰ।
ਇਹ ਤਿਆਰੀਆਂ ਮੁੰਡਿਆਂ ਦੀਆਂ।
ਵਾਹ, ਵੇਖੋ ਮੁੰਡੇ ਗੱਭਰੂ ਅੰਬਰਸਰੀਏ।
ਫੋਨ ਦੇ ਚਾਚੂ ਆਪਣਾ ਫੋਨ ਦੇ ਤੇਰਾ।
ਜਿਹੜੀ ਤੁਹਾਡੀ ਉਮਰ ਨਾਲ
ਇਹ ਮੁੰਡੇ ਗੱਭਰੂ ਗੁਰਦਾਸਪੁਰੀਏ ਤੇ ਅੱਜ ਅੰਬਰਸਰੀਏ ਬਣ ਗਏ ਆ।
10 ਮਿੰਟ ਦੇ, 10 ਮਿੰਟ।
ਪੱਗਾਂ ਬੰਨੀਆਂ ਕਿ ਠੋਕ ਠੋਕ। ਵੇਖ ਮੁੰਡੇ ਵਾਲਾ ਵੇਖ ਟੌਰ।
ਉਹ ਉਹਦੇ ਪਤਾ ਨੀ ਕੀ ਲਾ ਕੇ ਦੇਣ ਲੱਗਾ ਤੈਨੂੰ।
ਇੱਧਰ ਨੂੰ ਹੋ।
ਤੁਸੀਂ ਕਿੱਧਰ ਜਾਣਾ ਤੁਸੀਂ?
ਅਸੀਂ ਵੀ ਚੱਲੇ ਬਸ 6 ਵਜੇ।
ਮੋਟਰਸਾਈਕਲ
ਅੱਜ ਉਹਦੇ ਪਾਰਟੀ ਵੀ ਉਹਦੇ ਪਾਸ ਹੋ ਗਿਆ ਵਾ।
ਉਹਦੇ ਆਹੋ
ਆਸ ਨਹੀਂ, ਪਰਸੈਂਟੇਜ ਆਈ, ਪਰਸੈਂਟੇਜ
ਉਹਦੇ ਪਾਸ ਹੋ ਗਿਆ। ਉਹਦੇ ਦਾ 100 ਕਿੰਨੇ ਪਰਸੈਂਟ ਆਏ ਹੈ?
87 87।
87 ਆ 90।
88% ਆਏ ਆ ਤੇ
87% ਆਏ ਦਸਵੀਂ ਚੋਂ।
ਮੈਥ ਦੇ 100,
ਮੈਥ ਚੋਂ 100 ਚੋਂ 100 ਆਏ ਆ।
ਮੈਥ ਚੋਂ 100 ਚ 100।
ਮੈਂ ਸਕੂਲ ਚ 10 ਜਾਣਿਆਂ ਦੇ 100 100 ਵਿੱਚ ਮੇਰੀ ਗਿਣਤੀ ਵੀ ਆਉਂਦੀ ਹੈ।
ਤੇ ਪਾਰਟੀ ਮੰਗੀ ਤੇ ਭੱਜ ਚੱਲਾ ਵਿਆਹ ਨੂੰ ਆਪ।
ਮੇਰੀ ਗੱਲ ਸੁਣਿਓ, ਮੈਥ ਦੇ ਪੇਪਰ 'ਚ ਤਾਈ ਮਨ ਬਾਹਰ ਨਹੀਂ ਨਿਕਲਣ ਦਿੱਤਾ, ਇਹ ਗੱਲ ਹੀ।
ਮੈਂ 10 ਜਾਣਿਆਂ ਦਾ 10 ਸਨਮਾਨ ਕਰਨਾ ਕੀ ਕਰਨਾ ਇਹਨਾਂ ਨੇ ਸਾਡੇ 10 ਬੱਚੇ 100 ਆਏ ਆ ਤਾਂ ਕਰਕੇ
ਸਹੀ ਗੱਲ। ਮੈਂ ਹੈ ਉਹਦੇ ਮੈਥ ਦੇ ਪੇਪਰ 'ਚ ਕੈਦ ਵੀ ਬੜੀ ਹੋਈ ਤੈਨੂੰ।
ਬਾਹਰ ਹੀ ਨਹੀਂ ਨਿਕਲਿਆ ਮੁੰਡਾ।
ਫਲੈਂਗ ਵੀ ਬੜੀ ਆਈ,
ਆ ਬਾਹਰ ਨਹੀਂ ਨਿਕਲਿਆ।
ਉਹ ਅੰਦਰ ਮਾੜਾ ਹੋ ਗਿਆ ਕੰਮ
ਫਲੈਂਗ ਬੜੀ ਆਈ,
ਫਲੈਂਗ ਘਰੇ ਹੀ ਫਲੈਂਗ ਪੈ ਗਈ ਇਹਨੂੰ।
ਘਰੇ ਪੈ ਗਈ ਇਹਨੂੰ।
ਇਹਨੂੰ ਘਰੇ ਹੀ ਫਲੈਂਗ ਪੈ ਗਈ।
ਮਨ ਸੱਦਣਾ।
ਆ ਗਿਆ, ਆ ਗਿਆ।
ਤੇ ਬਾਕੀ ਸਾਡੀ ਚੱਲ ਰਹੀ ਹੈ ਤਿਆਰੀ।
ਹਾਂ, ਮੇਰਾ ਮੈਥ ਦਾ ਪੇਪਰ, ਮੈਂ ਜਾਨੀ ਬਾਹਰ ਰਾਤ ਨੂੰ ਬੜਾ ਮੈਂ।
ਤੂੰ ਕੀ ਕਰਨ ਡਿਆ? ਮੈਂ ਕੀ ਕਰਨ ਡਈ? ਤੂੰ ਦੱਸ ਕੀ ਕਰਨ ਡਿਆ? ਨਹੀਂ, ਆ ਕੀ ਕਰਨ ਡਿਆ ਵਾ?
ਸ਼ਾਮੂ ਤੇ ਫੁੱਲੀ ਨਹੀਂ ਸਮਾਉਣ ਡਈ ਅੱਜ, ਫੁੱਲੀ ਨਹੀਂ ਸਮਾਉਣ ਡਈ ਹੈ।
ਆ ਕੀ ਕਰਨ ਡਿਆ ਵਾ?
ਗੁਰਵਰ, ਤੂੰ ਨਹੀਂ ਜਾਣਾ?
ਚੱਲ ਰਹਿਣ ਦੇ ਫਿਰ, ਨਹੀਂ ਜਾਣਾ।
ਗੁਰਵਰ ਨੂੰ ਫਿਰ ਰਹਿਣ ਦੋ।
ਗੁਰੂ ਬਾਬੇ ਕੀ ਲੈਣਾ? ਕਾਕਾ ਲੈ ਕੇ ਆਉਣਾ।
ਫਿਰ ਸਿਰ ਤੇ ਹੋਣ ਨਹੀਂ ਡਿਆ।
ਗੁਰੂ, ਦੱਸੀ ਕੀ ਲੈਣਾ ਬਾਬੇ ਕੋ?
ਗੰਦਾ।
ਬਾਬੇ ਕੀ ਲੈਣਾ ਓਏ?
ਪਾਪਾ ਕਹਿ ਰਹੇ ਕਿ ਸੋਹਣਾ ਕਾਕਾ ਮੈਂ।
ਸੰਜੂ,
ਦੱਸੂਗਾ। ਗੁਰੂ, ਕੀ ਲੈਣ ਜਾਣਾ ਬਾਬੇ ਕੋ?
ਗੁਰੂ, ਕੀ ਲੈਣਾ ਬਾਬੇ ਕੀ ਲੈਣਾ? ਕੀ ਆ ਕਾਕਾ?
ਗੁਰ
ਸੱਚੂ ਬੇਟਾ, ਪਾਪਾ ਕਹਿ ਰਹੇ ਕਿ ਬਾਬਾ ਜੀ ਕਾਕਾ,
ਹੂੰ ਹੂੰ
ਮੈਂ ਬਸ ਸਹੀ ਕਰ ਦਿੰਨੀ ਆ।
ਬਾਬਾ ਜੀ ਨੇ ਸੋਹਣਾ ਕਾਕਾ ਦੇ ਕਿੰਨਾ ਦਾ ਗੰਦਾ ਕਾਕਾ।
ਆਹੋ, ਗੁਰਵਰ ਅੱਗੇ ਕਹਿਣ ਡਿਆ ਸੀ, ਕਹਿੰਦਾ ਸੋਹਣਾ ਕਾਕਾ ਬਾਬਾ ਜੀ, ਸੋਹਣਾ ਕਾਕਾ ਦੇ ਦਿਓ। ਹੁਣ ਮੂਡ ਚ ਹੈ ਨਹੀਂ ਹੁਣ ਤੇ ਉਹ ਆਪ ਲੜੀ ਜਾਂਦਾ, ਸਿਰ ਨਹੀਂ ਵਾਹੁੰਦਾ।
ਹੁਣ ਆਪ ਹੀ ਲੜੀ ਜਾਣ ਡਿਆ।
ਓਏ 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 ਓਏ। ਅਸਲ 'ਚ ਇਹਦੇ ਲੜ ਗਈ ਮੱਖੀ ਜੀ ਤੇ ਪਤਾ ਨਹੀਂ ਇਹਨੇ ਕੱਲ ਦਾ ਵਿਚਾਰੇ ਨੂੰ ਵਕਤ ਨੂੰ ਫੜਿਆ।
ਦੀਦੀ, ਕੁੱਟ ਬੜੀ ਪੈਣੀ ਓ।
ਇਹਦੇ ਹੁੰਦੀ ਪੀੜ ਤੇ ਆਨੇ ਬਹਾਨੇ ਰੋਈ ਜਾਂਦਾ। ਚਲੋ ਇੱਧਰ ਆ ਮੈਡਮ ਜੀ ਦਾ ਸਾਰਾ ਕੰਮ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਰਮਾਨ ਨਾਲ ਲੰਮੇ ਪਈ ਹੈ।
ਹੋਰ ਕੀ, ਤਿਆਰੀਆਂ ਤੁਸੀਂ ਕਰੋ, ਮੈਂ ਕਾਹਦੀਆਂ ਤਿਆਰੀਆਂ ਕਰਨੀਆਂ?
ਅਸੀਂ ਤੇ ਕਰ ਲੀਆਂ ਭਰਾਵਾ, ਤੂੰ ਵੀ ਉੱਠ ਪਾ।
ਮੈਂ ਬਸ ਤਿਆਰ ਹੀ ਆ, ਕੱਪੜੇ ਪਾਉਣੇ ਤੇ ਤੁਰ ਪੈਣਾ ਨਾਲ ਹੀ।
ਆਹੋ, ਉੱਠ ਕੇ ਤੇ ਤਿਆਰ ਹੋ, ਤੂੰ ਵੀ, ਟਾਈਮ ਬੜਾ ਹੋ ਗਿਆ, ਚੱਲੀਏ।
ਬਸ ਲੱਗੀ ਹੁਣ।
ਹੂੰ
ਕੋਈ ਨੀ ਪਾਉਣਾ।
ਕਿੱਡੀ ਤਿਆਰੀ ਚੱਲਣ ਡਈ, ਵੇ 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 ਵੇ।
ਆਹੋ।
ਕਾਕੇ ਦੀ ਆਉਣ ਦੀ ਤਿਆਰੀ।
ਕਾਕੂ ਦੀ ਆਉਂਦੇ, ਕਾਕੂ ਦੀ ਭੂਆ ਤਾਈ ਨਹੀਂ ਮਾਣ। ਭੂਆ ਤਾਈ, ਇਹਦਾ ਨਾਂ ਭੂਆ ਤਾਈ ਰੱਖ ਦੇਣਾ,
ਪੂਤਾ।
ਭੂਤਾ।
ਪੂਤਾ।
ਆਹੋ,
ਤਾਈ।
ਇਹ ਵਿਚਾਰੀ ਕਦੇ ਡਿੱਗੀ ਇਧਰੋਂ ਲਿਆਉਂਦੀ, ਕਦੇ ਉਧਰੋਂ, ਕਦੇ
ਆਹੋ, ਕੰਮ ਹੀ ਨੀ ਮੁੱਕਣ ਡੇ।
ਧਾਰਾਂ ਧੁਰਾਂ ਕੱਢ ਲੀਆਂ ਨੇ, ਵਿਹਲੀ ਹੋ ਗਈ ਆ।
ਕਰੇ ਕੀ ਬੰਦਾ? ਧਾਰ ਕੱਢ ਲਈ ਅੱਜ 6 ਵਜੇ ਮੱਝ, ਅੱਜ ਹੈਰਾਨ ਪਰੇਸ਼ਾਨ ਹੋ ਗਈ, ਇਹ ਕਿੱਧਰ ਆ ਗਈ ਆ?
6 ਵਜੇ ਅੱਜ। ਅੱਜ ਮੱਝ ਵੀ ਆਂਦੀ ਹੋਣੀ ਆ, ਟਾਈਮ ਨਾਲ ਹੀ ਚੰਬੜ ਕੇ ਆ ਕੇ ਮੈਨੂੰ, ਇਹ ਕੀ ਹੋ ਗਿਆ?
ਕਹਿੰਦੀ ਨੀ ਭੁਲੇਖਾ ਭੁਲੇਖਾ ਪੈ ਗਿਆ ਇਹਨਾਂ।
ਆਹੋ, ਆਂਦੀ ਨਹੀਂ ਪਤਾ ਨਹੀਂ ਇਹਨਾਂ ਨੂੰ ਭੁਲੇਖਾ ਪੈ ਗਿਆ ਕਿ ਜਾਂ ਇਹਨਾਂ ਦੀ ਘੜੀ ਗਾਂਹ ਲੰਘ ਗਈ।
ਨਹੀਂ, ਅੱਜ ਰੱਬ ਵੱਲੋਂ ਬੱਦਲ ਹੀ, ਉਹਨੂੰ ਵੀ, ਉਹ ਵੀ ਕਨਫਿਊਜ਼ ਹੀ ਹੋ ਗਈ।
ਉਹ ਵੀ ਮੌਸਮ ਠੰਡਾ ਸੀ, ਉਹ ਵੀ ਠੰਡੀ ਰਹੀ, ਨਹੀਂ ਤਾਂ ਉਹਨੇ ਮਾਰਨੀ ਸੀ ਲੱਤ ਤੇ ਕੱਢ ਦੇਣੇ ਸੀ ਵੱਟ।
ਹਾਂ, ਚੱਲ ਦੌੜ ਜਾ ਇੱਧਰ ਕਿੱਧਰ ਹੈ। ਹੈਂ, ਤੈਨੂੰ ਭੁਲੇਖਾ ਪਿਆ, ਮੈਨੂੰ ਨਹੀਂ ਪੈ ਸਕਦਾ।
ਆਹ, ਇਹਨੇ ਲੈਣ ਜਾਣਾ ਸੀ ਦੁੱਧ ਤੇ ਉਹਨੇ ਭੁਲਾ ਦੇਣੀ ਸੀ ਇਹਦੀ ਬੁੱਧ।
ਸੁੱਧ ਬੁੱਧ।
ਹਾਂ ਹਰਮਨ ਹੈ ਲੈ ਵੇ ਵੇ।
ਹੂੰ ਉਹਨੂੰ ਪਤਾ ਨਾ ਅੱਜ ਜਾਣਾ ਛੇਤੀ, ਤਾਂ ਹੀ ਉਹ ਵੀ ਬੈਠੀ।
ਆਹੋ,
ਉਹ ਵੀ ਸਿਆਣੀ ਹੈ।
ਉਹ ਨਾ ਵੀ ਨਹੀਂ ਮਿਲਦੀ ਥੋੜੀ ਕਿਤੇ।
ਅੱਜ ਕੋਆਪਰੇਟ ਕਰਨ ਦੇ ਸਾਰੇ।
ਆਹੋ, ਨਹੀਂ ਸਿਆਣੀ ਹੈ ਇਹ ਗੱਲਾਂ ਤੇ।
ਤੇ ਹੋਰ ਕੀ ਐਵੇਂ ਕਹਿ।
ਕਹਿੰਦੀ ਹੋਣੀ ਇਹਨੂੰ ਕਿ ਰਾਹ ਵੇਲਾ।
ਬਾਬਾ ਜੀ ਮਿਹਰ ਕਰਨ ਸਾਰਿਆਂ ਤੇ ਤੇ ਚੰਗਾ ਚੰਗਾ ਟਾਈਮ ਆਵੇ।
ਸ਼ੁਰੂ ਸਾਡੇ ਤੋਂ ਕਰਨ।
ਆ
ਏਦਾਂ ਕਹਿੰਦੇ ਹੁੰਦੇ ਨਾ ਇੱਕ,
ਤੇ
ਬਾਬਾ ਸਭ ਦਾ ਭਲਾ ਕਰੀ, ਸ਼ੁਰੂ ਸਾਡੇ ਤੋਂ ਕਰੀ।
ਤੇ ਸਭ ਤੇ ਕਿਰਪਾ ਕਰੇ ਰੱਬ।
ਖਲਾਰਾ ਇੰਨਾ ਕੁ, ਜਦੋਂ ਕਿਤੇ ਜਾਣਾ ਹੁੰਦਾ ਇੰਨਾ ਖਲਾਰਾ ਪੈ
ਤੇ ਖਲਾਰੇ ਘਰਾਂ 'ਚ ਇਦਾਂ ਹੀ ਹੁੰਦੇ ਕਿ ਖਲਾਰੇ ਹੁਣ
ਜਦੋਂ ਕਿਤੇ ਜਾਣਾ ਹੈ ਉਦੋਂ ਵੈਸੇ ਜ਼ਿਆਦਾ ਹੋ ਜਾਂਦਾ।
ਜ਼ਿਆਦਾ ਪੈਂਦਾ ਵਾ।
ਉਹ ਘਰ ਕਾਹਦਾ ਜਿੱਥੇ ਖਲਾਰਾ ਨਾ ਹੋਵੇ।
ਆਹੋ, ਇਹ ਚੀਜ਼ਾਂ ਹੀ ਪਤਾ ਨਹੀਂ ਇੱਧਰ ਉੱਧਰ ਕਿੱਦਾਂ ਪਹੁੰਚ ਜਾਂਦੀਆਂ।
ਜੀ ਹੋਣ ਤੇ ਖਲਾਰੇ ਵੀ ਪੈਂਦੇ ਆ।
ਸਾਡੀ ਬਾਕੀ ਪੈਕਿੰਗ ਸਾਰੀ ਹੋ ਗਈ ਹੈ ਬਸ।
ਬਾਕੀ ਸਮਾਨ ਆਪਾਂ ਗੱਡੀ ਗੁੱਡੀ 'ਚ ਰੱਖ ਲਿਆ ਸਾਰਾ।
ਹਾਂ, ਗੱਡੀ 'ਚ ਰੱਖ ਲਿਆ ਹੈ। ਬਸ ਇਹੀ ਦੀਦੀ ਤੇ ਮੈਂ ਦੋਵੇਂ ਤਿਆਰ ਹੋਣ ਵਾਲੇ ਆ।
ਤੇ ਹੁਣ ਬਸ ਇਹ ਰਹਿ ਗਈਆਂ ਦੋ ਜਣੀਆਂ।
ਮੈਂ ਕਿਹਾ ਮੈਂ ਪਹਿਲਾਂ ਉਹਨੂੰ ਵੇਖਾਂ, ਹੋਰ ਨਾ ਮਗਰੋਂ ਥੋੜੀ ਪੂਛ ਮਾਰੇ ਮੈਨੂੰ ਤੇ ਮੈਂ ਹੋ ਜਾ ਫੇਰ ਉਹੋ ਜੀ।
ਤੇ
ਨਹੀਂ ਚਲੋ ਹੁਣ ਹੋ ਗਿਆ, ਹੁਣ ਬਸ ਤਿਆਰ ਹੀ ਹੋਣਾ, ਬਾਕੀ ਸਾਰੇ ਹੋ ਗਿਆ ਕੰਮ।
ਬਾਕੀ ਸਭ ਤਿਆਰ ਨੇ, ਬੱਚੇ ਤਿਆਰ ਕਰਤੇ ਆ।
ਹਾਂ ਬਸ।
ਉਹਨਾਂ ਦੀ ਜ਼ਿਆਦਾ ਗੱਲ ਸੀ।
ਹੂੰ।
ਅਸੀਂ ਆਪ ਹੀ ਲੇਟ ਕਰਨ ਡੇ, ਚੱਲ ਲੇਟ ਜੇ ਜਾਵਾਂਗੇ, ਐਵੇਂ ਜਾਂਦਿਆਂ ਉਹਨਾਂ ਨੇ ਲੰਮੇ ਪਾ ਦੇਣਾ ਇਹਨੂੰ ਵਿਚਾਰੀ ਨੂੰ।
ਤੇ ਨਾਲ ਹੀ ਲਾ ਦੇਣਾ, ਨਾਲ ਹੀ ਲਾ ਦੇਣਾ ਟਲੂਟੋਸ ਸਾਰੀ ਰਾਤ।
ਠੀਕ ਠਾਕ ਬੰਦਾ। ਹਾਂ।
ਚੱਲ ਕੋਈ ਨਹੀਂ, ਚੰਗਾ ਸਗੋਂ ਕੇ।
ਮੈਨੂੰ ਰਾਤੀ ਵੀ ਨਹੀਂ ਨੀਂਦ ਆਈ, ਦੁਪਹਿਰੇ ਵੀ ਨਹੀਂ ਨੀਂਦ ਆਈ। ਹੁਣ ਚੰਗਾ ਮੈਂ ਉੱਥੇ ਸੁੱਤੀ।
ਹੂੰ।
ਆਹੋ, ਸੁੱਤੀ ਨਹੀਂ ਰਾਤ ਕੇ।
ਉਹ ਤੇ ਆਹੋ।
ਸੱਚੀ ਗੱਲ, ਜਿਉਂ ਜਿਉਂ ਦਿਨ ਲਾਗੇ ਆਈ ਜਾਂਦੇ ਉਹ ਹੁੰਦਾ ਨਾ, ਕੀ ਕਹਿੰਦੇ ਹੁੰਦੇ।
ਬਸ ਤੇਰੀਆਂ ਨੀਂਦ।
ਹੂੰ। ਵਾਹਿਗੁਰੂ ਕਰੇ ਕਿਰਪਾ। ਤੇ ਹੁਣ ਅਸੀਂ ਲੱਗੇ ਤੁਰਨ।
ਭਰੀ ਝੋਲੀ ਤੇ ਹੱਸਦੇ ਖੇਡਦੇ ਉੱਠਣ ਮਾਂ ਤੇ ਬੱਚਾ।
ਹਾਂ, ਬਿਲਕੁਲ ਬਿਲਕੁਲ।
ਕਿੰਨਾ ਐਕਸਾਈਟਡ ਆ।
ਚਲੋ।
ਬਹੁਤ ਜ਼ਿਆਦਾ।
ਹਾਂ, ਸਾਰਿਆਂ ਨਾਲੋਂ ਜ਼ਿਆਦਾ ਸਮਰੀਤ ਵਾ, ਹੈਨਾ?
ਆਹੋ। ਤੂੰ ਇਹਦਾ ਬੂਹਾ ਬੰਦ ਕਰ ਹੈ, ਤੂੰ ਨਿਕਲ ਜਾ, ਮੈਂ ਆਪ ਪਾਣੀ ਰੱਖਦਾ ਤੇ ਬਾਕੀ ਹੁੰਦਾ ਰਹਿੰਦਾ ਕੰਮ।
ਹੂੰ।
ਹੁਣ ਰੱਖਣਾ ਵੀ। ਆਹੋ, ਮੈਂ ਇੱਥੇ ਛੱਡ ਦਿੰਦੀ ਹਾਂ, ਫਿਰ ਬਾਅਦ ਚ ਹਨਾ।
ਟੀਵੀ ਪਾਪਾ ਦਾ ਪੀ ਲੈ ਚੱਕ ਕੇ।
ਨਹੀਂ, ਲੋਕ ਲੱਗ ਜਾਣਾ।
ਹੈ ਨਹੀਂ ਮੈਂ ਟੀਵੀ ਪਾਪਾ ਦਾ ਚੱਕ ਕੇ ਪੀ ਲੈ ਪਾਣੀ।
ਇੱਥੇ ਬਹਿ ਜਾ।
ਬਸ ਹੋ ਗਈ ਤਿਆਰੀ, ਅਸੀਂ ਚੱਲੇ ਹੁਣ। ਤੇ
ਆ ਮੇਰੇ ਕੋਲ ਵੇਖੋ ਸਮਾਨ।
ਭਾਬੀ ਹੁਣੀ ਤੋਰਨ ਡੇ।
ਆ ਮੇਰੇ ਕੋਲ ਸਮਾਨ ਵੇਖੋ ਕਾਸ਼।
ਤੇ ਸਾਰੇ ਜਣੇ ਕਰਿਓ ਦੁਆ ਵੀ ਵਧੀਆ ਵਧੀਆ ਹੋਵੇ।
ਦੋ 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 ਤੋਂ ਤਿੰਨ ਹੋ ਜੇ।
ਹੈਂ?
ਦੋ ਤੋਂ ਤਿੰਨ।
ਆਹੋ ਆ, ਸਹੀ ਗੱਲ ਆ।
ਮੇਰਾ ਫੋਨ ਲਿਆ।
ਤੰਦਰੁਸਤੀ ਬਖਸ਼ੇ ਰੱਬ ਸਾਰਿਆਂ ਨੂੰ।
ਪਾਪਾ,
ਹਾਂ,
ਪਾਪਾ ਜੀ, ਮੰਮਾ ਦਾ ਫੋਨ ਲਿਆ।
ਤੁਹਾਡਾ
ਵੇਖ ਲਓ ਜਿਹੜਾ ਜਾਂ ਕੋਈ ਸਮਾਨ ਰਹਿ ਨਾ ਜਾਏ, ਚੈੱਕ ਕਰ ਲਓ।
ਮੇਰਾ ਉਹਦੇ ਕੋਲ ਦੇ ਦਾਂਗੇ। ਤੁਸੀਂ ਲੈ ਲਓ।
ਮੇਰੀ ਨਾ ਤੁਸੀਂ ਟੈਨਸ਼ਨ ਲਓ।
ਓਏ ਓਏ, ਗਾਇਆ ਹੀਗਾ। ਓਏ, ਕਮਰ ਕਿੱਥੇ ਰੱਖਿਆ ਵਾ?
ਹੋ ਗਈ ਫੁੱਲ ਤਿਆਰੀ ਤੇ ਗੁਰਦੁਆਰਾ ਵੇਖੋ।
ਓਏ।
ਚੱਲ ਤੂੰ ਰਹੋ ਇੱਥੇ,
ਸਮਰੀਤ ਮਿਲਣ ਡਈ ਆ।
ਕੈਨੇਡਾ ਕੈਨੇਡਾ ਚੱਲੀ ਆ।
ਜਦੋਂ ਕੈਨੇਡਾ ਗਈ ਉਦੋਂ ਕੀ ਬਣੂ?
ਕੈਨੇਡਾ ਹੀ ਕੱਲਣੀ।
ਅਸੀਂ ਘੱਲਣੀ ਨਹੀਂ ਆ। ਆਹੋ। ਚਲੋ ਜੀ, ਵਾਹਿਗੁਰੂ ਕਰੇ ਕਿਰਪਾ। ਮਿਲਦੇ ਹਾਂ ਤੁਹਾਨੂੰ ਫੇਰ ਕਿਸੇ ਅਗਲੇ ਵਲੌਗ 'ਚ। ਧੰਨਵਾਦ। ਹਾਂਜੀ ਹਾਂਜੀ।
ਪਰ
ਲੋ ਜੀ, ਹੁਣ ਅਸੀਂ ਗਏ ਪਹੁੰਚ। ਆ ਸਾਰੀ ਫੈਮਿਲੀ ਸਾਡੇ ਤੋਂ ਪਹਿਲਾਂ ਆ ਕੇ ਖਲੋਤੀ
ई ਤੈਨੂੰ ਵਿਆਹ ਹੋਗਾ।
ਤੇ ਅੱਧਿਆਂ ਨੂੰ ਮੁੜਨਾ ਪੈਣਾ ਵਾਪਸ। ਅੱਧੇ ਉੱਤੇ ਚਲ ਗਏ, ਸਾਨੂੰ ਥੱਲੇ ਖਿਲਾਰ ਗਏ। ਤੇ ਜੇ
ਸਲਿੱਪੂ।
ਬੱਚੇ ਦਾ ਪਾਪਾ ਥੱਲੇ ਖਲੋ।
ਚੱਲਣ ਡਿਆ ਕੰਮ, ਭਾਪੇ ਨੂੰ ਵੀ ਥੱਲੇ ਖਿਲਾਰਤਾ।
और ये रहे हमारे वीर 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 इधर लड़ जा।
ਬਾਕੀ ਮਨਪ੍ਰੀਤ ਹੁਣੀ ਚੱਲ ਗਏ ਉੱਪਰ,
ਵੀਰ ਲੜ ਜਾ ਨਾ।
ਉੱਥੇ ਡੇ ਆ ਆਪਣਾ ਇਹ ਦੱਸਣਗੇ ਰੂਮ ਰਾਮ ਦਾ, ਜਿਹੜਾ ਆਪਾਂ ਬਾਅਦ ਚ ਜਾਂਦੇ ਹਾਂ।
ਤੁਸੀਂ ਗੱਡੀ ਨਾ ਮੈਂ ਖਾਣੀ।
ਕੋਈ ਨਹੀਂ, ਕੱਢ ਲੈਂਦੇ ਆ।
ਹਾਂ,
ਆਪਾਂ ਪਹੁੰਚ ਗਏ ਹੌਸਪੀਟਲ ਬਹੁਤ ਦੇਰ ਦੇ।
ਫਾਰਮੈਲਟੀਆਂ ਹੋ ਗਈਆਂ।
ਉਹ ਭਾਬੀ
ਲੈ ਰਾਤ ਆਪਾਂ ਪਾਈਏ।
ਤਾਈ।
ਤੇ ਆ ਭੂਆ ਕਾਕੇ ਦੀ ਮੇਰੀ ਨਹੀਂ, ਤੇ ਆ ਸੁਮਨ,
ਚੱਲ।
ਤਾਈ ਤਾਈ।
ਤੇ ਮੈਂ ਕਾਕੇ ਦੀ ਚਾਚੀ, ਮੈਂ ਚਾਚੀ।
ਆ ਭਰਾ ਵੱਡਾ, ਆ ਚਾਚੀ ਭੂਆ,
ਤਾਈ।
ਹਾਂ, ਉਹਦੇ ਪੈਰ ਵੀ ਦਿਖਾ ਦੇ, ਮੈਂ ਕਿਹਾ ਇਹਦੀ ਫੋਟੋ ਖਿੱਚ ਕੇ ਰੱਖ ਲਈ।
ਇਹ ਚਾਚੀ ਭੂਆ ਬਣ ਗਈ। ਆਹ ਵੇਖੋ ਉਹਦੇ ਪੈਰ
ਆ ਚੀਜ਼ ਮੋਟੀ ਆ।
ਡੱਡੂਆਂ ਦੀ ਡੱਡੂ।
ਆ, ਇਹਨੂੰ ਬੜਾ ਚਾਅ ਇਹਨੂੰ ਆਵੇ।
ਆ ਚੀਜ਼ ਮੋਟੀ ਆ, ਬਾਕੀ ਉਂਗਲੀਆਂ ਸਹੀ ਆ।
ਪਾਉ ਭਾਰੀ ਹੋ ਗਏ। ਇਹ ਉਦਾਂ ਨਹੀਂ ਲੱਗਦਾ ਜਿੱਦਾਂ ਉਹ ਦੀਦੀ ਜਿਹੜੇ ਹੱਥ ਤੇ ਗਲਵਜ਼ ਚਾੜੀ ਦੇ ਤੇ ਉਹਨਾਂ 'ਚ ਬਾਅਦ ਚ ਫੂਕ ਮਾਰੀ ਹੋਵੇ ਤੇ ਇਦਾਂ ਦੇ ਬਣ ਜਾਂਦੇ ਵਾ, ਹਨਾ? ਉਦਾਂ ਦੇ ਹੋਈ ਆ।
ਤੇ ਮਨਪ੍ਰੀਤ ਹੋਣਾ ਕਰ ਲਈ ਤਿਆਰੀ ਹੁਣ ਜਾਣ ਦੀ, ਸਵੇਰੇ ਆਉਣਗੇ ਕਿਉਂਕਿ ਇੱਥੇ ਜ਼ਿਆਦਾ ਜਾਣੇ ਰਹਿਣ ਹੀ ਨਹੀਂ ਦਿੰਦੇ, ਫਿਰ ਔਖਾ ਹੋ ਜਾਂਦਾ।
ਅਸੀਂ ਹੁਣ ਚੱਲੇ ਆ, ਨਾਲੇ ਮੇਨ ਮੈਂਬਰ ਹੈਗੇ ਆ ਹੁਣ।
ਨਹੀਂ ਭੈਣਾ, ਤੂੰ
ਤੂੰ ਮੇਨ ਆ ਭਰਾ।
ਭੈਣ ਮੈਂ ਆਵਾਂ।
ਆਹ
ਨਹੀਂ ਨਹੀਂ, ਮੈਂ ਤੇ ਨਿਮਾਣਾ ਜਿਹਾ ਆਦਮੀ ਆ।
ਹਾਂ। ਨਹੀਂ ਨਹੀਂ ਨਹੀਂ, ਤੇਰਾ ਭਰਾ ਤੇਰਾ ਦੇਣ ਨਹੀਂ ਦੇ ਸਕਦੇ।
ਸਭ ਤੋਂ ਤੂੰ ਹੀ ਕੀਤਾ।
ਹਾਂ
ਮੇਨ ਭੈਣ ਤੂੰ ਆ, ਹੈਡ ਤੂੰ, ਹੈਡ ਤੂੰ।
ਹਾਂ, ਹੈੱਡ ਤੂੰ ਹੀ ਹੈ।
ਮੈਂ ਦਾਦੀ ਆ ਨਾ, ਫਿਰ ਮੈਂ ਦਾਦੀ ਅੰਮਾ।
ਤੁਸੀਂ ਸਾਰੀਆਂ ਹੈੱਡ ਜੇ, ਹੈੱਡ ਜੇ ਤੇ ਤਾਂ ਹੀ ਆਈਆਂ। ਮੈਂ ਤੁਸੀਂ ਸਾਰੀਆਂ ਹੈੱਡ ਜੇ ਤਾਂ ਹੀ ਆਈਆਂ।
ਆਹੋ, ਇੱਕ ਦੂਜੇ ਦੇ ਆਸਰੇ ਨਾ ਭੈਣਾ।
ਨਮਾਣੀ ਤੇ ਆ ਪਈ ਜੋਰੀ।
ਆਹੋ।
ਚਲੋ ਕੋਈ ਗੱਲ ਨਹੀਂ, ਜਿੰਦੇ ਵੱਧ ਰਹੋ, ਸਾਰੇ ਹੱਸਦੇ ਖੇਡਦੇ ਰਹੋ।
ਹੋਰ ਇੱਥੇ ਵੀ ਬੜੇ ਪਾਪੜ ਵੇਲ ਕੇ ਤੇ ਫਿਰ ਪਿਆ ਜਾਂਦਾ, ਐਵੇਂ ਥੋੜਾ ਪਿਆ ਜਾਂਦਾ।
ਫੇਰ
ਹੂੰ,
ਹਾਂ,
ਚਲੋ।
ਇਹ ਸਿਰਫ ਇਹੀ ਇੱਕ ਮੂਮੈਂਟ ਆ ਜਿਹੜੀ ਆਪਾਂ ਖੁਸ਼ੀ ਨਾਲ ਹਸਪੀਟਲ ਆਈਦਾ ਵਾ।
ਬਈ ਥੱਕ ਗਏ।
ਹਾਂ, ਸਹੀ ਗੱਲ ਹੈ।
ਹਾਂ, ਬਾਕੀ ਤੇ ਹਸਪੀਟਲ
ਹਾਂ, ਉਹ ਤਾਂ ਨਾ ਸੁਣ ਕੇ ਫਿਰ ਡਰ ਜਾਈਦਾ, ਨਾ ਸੁਣ ਕੇ ਡਰ ਜਾਈਦਾ।
ਹੂੰ, ਬਾਕੀ ਰੱਬ ਕਰੇ ਕਿਰਪਾ।
ਡਰੋ ਨਾ, ਰੱਬ ਦਾ ਰੂਪ ਹੁੰਦੇ ਡਾਕਟਰ।
ਹਾਂ, ਰੱਬ ਕਿਰਪਾ ਕਰੇ।
ਆਹੋ।
ਹਾਂ।
ਸਵੇਰ ਕੱਲ ਆ ਇਹ ਵੱਡਾ ਵੀਰ ਕਾਕੇ ਦਾ।
ਇਹ ਕਾਕੇ ਦਾ ਵੀਰ। ਇਹ ਘਰ ਦਾ ਵੱਡਾ ਜੀ ਤੇ
ਪਲੇਠਾ ਪਲੇਠਾ ਪੇਠਾ।
ਆ ਵੀ ਪਾਣੀ ਲਾਇਆ।
ਤੇ ਜੇਠਾ ਹੁਣ।
ਉਹ ਸਭ ਤੋਂ ਨਿੱਕਾ।
ਤੇ ਉਹ ਫਿਰ ਮਾਣ ਕੀ ਰਹਿ ਗਿਆ?
ਸੈਕਿੰਡ ਵਾਲਾ।
ਮਾਨ ਸੈਕਿੰਡ, ਉਹ ਸਭ ਤੋਂ ਨਿੱਕਾ ਹੋਵੇ ਤਰੇਠਾ।
ਨਹੀਂ, ਮੈਂ ਅੱਗੇ ਕਹਿੰਦੀ, ਮੈਂ ਕਿਹਾ ਹੁਣ ਗੁਰਵਰ ਦੀ ਪਦਵੀ ਖੁੱਸ ਜਾਣੀ ਆ, ਅੱਗੇ ਸਾਰਿਆਂ ਤੋਂ ਨਿੱਕਾ ਹੀ ਨਾ, ਹੁਣ ਇਹ ਤੋਂ ਵੀ ਨਿੱਕਾ ਆ ਜਾਣਾ।
ਗੁਰਵਰ ਦੀ ਪਦਵੀ ਆਪਣੀ ਜਗ੍ਹਾ ਹੀ ਰਹਿਣੀ, ਇਹਦੀ ਨਹੀਂ ਖੋਜਦੀ।
ਕਿੰਨਾ ਫਰਕ ਹੋ ਗਿਆ?
ਹੈਂ?
ਕਿੰਨਾ ਫਰਕ ਹੋ ਗਿਆ ਡਿਫਰੈਂਸ ਕਾਕੇ ਦਾ?
ਹੱਸ ਖੇਡ ਕੇ ਟਾਈਮ ਲੰਘ ਜੇ ਬਸ।
ਰਣਬੀਰ 18 ਸਾਲ ਦਾ ਹੋ ਗਿਆ।
18 ਸਾਲ ਦਾ ਉਹਦੇ ਸਾਡੇ ਦਾ ਤੇ ਇਹਦਾ 14 ਸਾਲ ਦਾ।
ਸਮਰੀਤ ਦਾ ਇਹਦਾ 7 ਸਾਲ ਦਾ।
ਸਮਰੀਤ ਦਾ ਤੇ ਇਹਦਾ 7 ਸਾਲ ਦਾ, ਉਹਦੇ ਤੇ ਸਮਰੀਤ ਦਾ 7 ਸਾਲ ਦਾ।
ਇਹਦਾ ਤੇ ਮੇਰਾ 7 ਸਾਲ ਦਾ।
ਅਰਮਾਨ ਦਾ ਤੇ ਇਹਦਾ 5 ਸਾਲ ਦਾ।
ਮੇਰੇ ਵਿਆਹ ਨੂੰ 18 ਸਾਲ ਲੱਗਾ।
18 ਸਾਲ ਹੋ ਗਏ।
ਆ 20ਵੀਂ ਮਨਾਉਣੀ ਆ ਫਿਰ ਹੁਣ ਆਪਾਂ 2 ਸਾਲ ਹੋਰ ਹੋ ਗਏ, ਇੱਕ ਸਾਲ ਕਿ ਦੂਜੇ ਸਾਲ ਫਿਰ ਮਨਾਉਣੀ।
ਭਾਈ ਨੂੰ ਮੈਂ ਕਿਹਾ ਸੀ, ਮੈਂ ਕਿਹਾ ਲੋਹੜੀ ਤੇ ਲੱਗ ਗਿਆ ਜੀ।
ਮੈਂ ਵੀ ਫੁੱਫੜ ਨੂੰ ਡਿੱਕਣ ਡਿਆ ਵਾਂ।
ਹਾਂ।
ਜਿੱਦਾਂ ਤੂੰ ਕਹੇਂਗੀ।
ਹੋਰ।
ਆਉਂਦੀ ਤਾਂ ਤੂੰ ਮੇਰੇ ਕੋਲ ਹੈ ਤੇ।
ਆਹੋ, ਆਈ ਕਿਉਂ ਨਹੀਂ?
ਹੁਣ ਮੰਨੇ, ਹੁਣ ਵੇਖੀ ਨਾ ਮਿਹਣੋ ਮਿਹਣੀ ਹੋ ਜਾਣਾ ਇੱਥੇ।
ਨਨਾਣ ਭਰਜਾਈ ਇਕੱਠੀਆਂ ਖਲੋਤੀਆਂ ਤੇ ਮਿਹਣਾ ਕਮੇਣਾ ਨਾ ਹੋਵੇ। ਉਹਨੇ ਕਹਿਣਾ ਤੂੰ ਨਹੀਂ ਆਈ, ਮੈਂ ਕਹਿਣਾ ਤੂੰ ਨਹੀਂ ਆਈ।
ਆਹੋ।